ਕੰਗ ਸਾਹਿਬ, ਇਲਾਕੇ ਦੀ ਜਿਹੜੀ ਸੜਕ ਆ ਉਹਦੀ ਵੀ ਹਾਲਤ ਜਿਹੜੀ ਅਹ,
ਸੜਕਾਂ ਬਰਸਾਤ ਤੋਂ ਬਾਅਦ ਸੜਕਾਂ ਹਲਕਾ ਖਰੜ ਦੀਆਂ ਆਲਮੋਸਟ ਹੋ ਗਈਆਂ ਰეკਮੈਂਡ ਸੀਐਮ ਵੱਲੋਂ, ਫੰਡ ਵੀ ਮਨਜ਼ੂਰ ਹੋ ਗਿਆ। ਇਹ ਬਰਸਾਤ ਰੁਕਣ ਤੋਂ ਬਾਅਦ ਸੜਕਾਂ ਦਾ ਕੰਮ ਤੇ ਸ਼ੁਰੂ ਹੋ ਜਾਣਾ। ਕੋਈ ਇਤਰਾਜ਼ ਥੋੜੀ ਹੈ, ਮੇਰੇ ਘਰ ਦੀ ਗੱਲ ਹੈ।
ਕੰਗ ਸਾਹਿਬ ਇਲਾ- ਕੰਗ ਸਾਹਿਬ, ਇਲਾਕੇ ਦੀ ਜਿਹੜੀ ਸੜਕ ਆ ਉਹਦੀ ਵੀ ਹਾਲਤ ਜਿਹੜੀ ਅਹ, ਭੱਜੀ ਆ।
ਸੜਕਾਂ ਬਰਸਾਤ ਤੋਂ ਬਾਅਦ ਸੜਕਾਂ ਹਲਕਾ ਖਰੜ ਦੀਆਂ ਆਲਮੋਸਟ ਹੋ ਗਈਆਂ ਰეკਮੈਂਡ ਸੀਐਮ ਵੱਲੋਂ, ਫੰਡ ਵੀ ਮਨਜ਼ੂਰ ਹੋ ਗਿਆ। ਇਹ ਬਰਸਾਤ ਰੁਕਣ ਤੋਂ ਬਾਅਦ ਸੜਕਾਂ ਦਾ ਕੰਮ ਤੇ ਸ਼ੁਰੂ ਹੋ ਜਾਣਾ, ਪਰ ਆਹ ਸਾਡੇ ਲਈ ਜ਼ਰੂਰੀ ਹੈ, ਇਹ ਪੁਲ ਬਣਨ, ਇਹਦੇ ਕਰਕੇ ਮੈਂ ਆਇਆ।
ਕਿੰਨੇ ਕੁ- ਕਿੰਨੀ ਕੁ ਦੇਰ ਦੇ ਵਿੱਚ ਜਿਹੜੇ ਪੁਲਾਂ ਦਾ ਕੰਮ ਸ਼ੁਰੂ ਹੋ ਜਾਏਗਾ ਜੀ ਮਤਲਬ?
ਪੁਲ ਮੈਂ ਤੇ ਅੱਜ ਹੀ ਬਣਾਉਣੀ, ਹੁਣੇ ਜਾ ਕੇ ਚਿੱਠੀ ਲਿਖਵਾ ਦੇਣੀ ਹੈ ਔਰ ਮੈਂ ਫੋਨ ਤੇ ਗੱਲ ਵੀ ਕਰੂੰਗਾ ਡੀਸੀ ਨਾਲ। ਇਹ ਤੇ ਐਮਰਜੈਂਸੀ ਕੰਮ ਹੈ, ਇਮੀਡੀਏਟਲੀ ਕਰਨ ਵਾਲਾ। ਆਪ ਮੌਕਾ ਦੇਖ ਕੇ ਮੈਂ ਇਹਦੀ ਰਿਪੋਰਟ ਬਣਾ ਕੇ ਅੱਜ ਹੀ ਚਿੱਠੀ ਬਣਾ ਕੇ ਭੇਜ ਦੇਣੀ। ਔਰ ਇਹ ਬੇਸਿਕ ਚੀਜ਼ਾਂ ਹੈ ਬੇਸਿਕਲੀ, ਤੇ ਬੱਚਿਆਂ ਨੇ ਵੀ ਜਾਣਾ, ਨੌਕਰੀ ਪੇਸ਼ਿਆਂ ਨੇ ਵੀ ਜਾਣਾ, ਕਿਸਾਨ ਮਜ਼ਦੂਰ ਨੇ ਵੀ ਜਾਣਾ, ਤੋ ਐਸ ਸੂਨ ਐਜ਼ ਪੋਸੀਬਲ ਅਸੀਂ ਸ਼ੁਰੂ ਕਰਵਾਉਂਦੇ ਇਹਦਾ ਕੰਮ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ। ਕੰਗ ਸਾਹਿਬ ਪਿੱਛੇ, ਹਾਂਜੀ ਕੰਗ ਸਾਹਿਬ, ਪਿੱਛੇ ਕਾਂਗਰਸ ਦੇ ਵੀ, ਕੋਈ ਗੱਲ ਨਹੀਂ ਸਰ, ਪਿਛਲੇ ਐਮਪੀ ਕਾਂਗਰਸ ਦੇ ਵੀ ਰਹੇ ਆ, ਅਕਾਲੀ ਦਲ ਦੇ ਵੀ ਰਹੇ, ਚੰਦੂ ਮਾਜਰਾ ਜੀ, ਵਿਜੇਂਦਰ ਸਿੰਗਲਾ ਵੀ ਰਹੇ ਨੇ, ਪਰ ਇਹਨਾਂ ਪਿੰਡਾਂ ਵੱਲ ਬਹੁਤ ਧਿਆਨ ਨਹੀਂ ਦਿੱਤਾ।
ਔਰ ਮੇਰੀ ਤੇ ਕੋਸ਼ਿਸ਼ ਰਹੂਗੀ ਪਰਮਾਨੈਂਟ ਪੁਲ ਬਣ ਜਾਣਾ ਹੁਣ। ਉਹ ਬੰਦੇ ਉਹ ਵਿਚਾਰੇ ਟ੍ਰੈਫਿਕ ਵਾਲਿਆਂ ਨੇ ਜਾਣਾ।
ਇਹ ਪਿੰਡ ਜਿਹੜੇ ਅਜੇ ਵੀ ਕੰਢੀ ਏਰੀਏ ਦੇ ਪਿੰਡ ਮੁੱਢਲੀ ਸਹੂਲਤਾਂ ਤੋਂ ਵਾਂਝੇ ਨੇ ਸਰ।
ਦੇਖੋ, ਇਹ ਤਾਂ ਤੁਸੀਂ ਇੱਥੋਂ ਦੀ ਗੱਲ ਕਰਦੇ ਨੇ, ਮੈਂ ਚਮਕੌਰ ਸਾਹਿਬ ਪੰਜ ਜਿੰਮਾਂ ਦਾ ਉਦਘਾਟਨ ਕਰਕੇ ਆਇਆ ਪਿੰਡਾਂ 'ਚ, ਐਮਪੀ ਲੈਡ 'ਚੋਂ ਪੈਸੇ ਦਿੱਤੇ ਸੀ, ਐਮਐਲਏ ਸਾਹਿਬ ਵੀ ਮੇਰੇ ਨਾਲ ਸੀ।
ਹੂੰ ਹੂੰ ਹਾਂਜੀ। ਹੂੰ ਹਾਂਜੀ।
ਉੱਥੇ ਲੋਕਾਂ ਦਾ ਕਹਿਣਾ ਸੀ ਵੀ ਵੋਟਾਂ ਮੰਗਣ ਤੋਂ ਬਾਅਦ ਸਾਡੇ ਕਦੀ ਕੋਈ ਐਮਪੀ ਨਹੀਂ ਆਇਆ, ਤੇ ਵੋਟਾਂ ਮੰਗਣ ਆਉਂਦੇ ਆ।
ਹਾਂਜੀ। ਹੂੰ
ਤੇ ਮੈਂ ਤੇ ਅੱਜ ਮੈਨੂੰ ਲੱਗਦਾ ਅੱਜ ਸਾਲ ਹੋਇਆ, ਦੂਜੇ ਦੂਜੇ ਚੱਕਰ ਲੱਗ ਵੀ ਗਿਆ।
ਹਾਂਜੀ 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 ਹਾਂਜੀ।
ਇਹ ਬੇਸਿਕਲੀ ਲੀਡਰਾਂ ਦੀ ਡਿਊਟੀ ਹੁੰਦੀ ਹੈ, ਜ਼ਿੰਮੇਵਾਰੀ ਹੈ, ਫਰਜ਼ ਹੈ।
ਹੂੰ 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 ਹੂੰ
ਇਹ ਮਤਲਬ ਲਈ ਥੋੜੀ ਵੋਟਾਂ ਪਾ ਲਈਆਂ ਤਾਂ ਤੁਸੀਂ ਦਿੱਲੀ ਜਾ ਕੇ ਬਹਿ ਜਾਓ।
ਹੂੰ ਹੂੰ
ਸੋ ਸਾਡਾ ਫਰਜ਼ ਹੈ, ਅਸੀਂ ਆਪਣੇ, ਇਹਨਾਂ ਨੇ ਆਪਣਾ ਕੰਮ ਕਰਤਾ, ਹੁਣ ਤੇ ਮੇਰਾ ਕੰਮ ਹੈ ਪੰਜ ਸਾਲ, ਸੋ ਮੈਂ ਆਪਣੀ ਡਿਊਟੀ ਨਿਭਾਉਣ ਦੀ ਕੋਸ਼ਿਸ਼ ਕਰ ਰਿਹਾ ਜੀ।
ਬਿਲਕੁਲ। ਹੂੰ ਹੂੰ
ਬਿਲਕੁਲ ਸੰਗਤ ਜਵਾਬ ਤੇ ਇਹੀ ਲੋਕ ਦੇਣਗੇ ਸਹੀ,
ਆਉਣ ਵਾਲੇ ਦਿਖਣਗੇ ਨਵੇਂ ਪੁਲ ਲੱਗੇ ਹੋਏ, ਲੋਕਾਂ ਦੀਆਂ ਉਮੀਦਾਂ ਜਿਹੜੀਆਂ ਸੀ ਤੁਹਾਡੀ ਦੀ ਪੂਰੀਆਂ ਹੋਣਗੀਆਂ।
ਜੇ ਨਹੀਂ ਦੇਖਣਗੇ ਤੇ ਫਿਰ ਅਸੀਂ ਵੀ ਨਹੀਂ ਦੇਖਣਾ ਅਗਲੀ ਵਾਰ।
ਅੱਛਾ, ਕਾਂਗਰਸ ਦੇ ਐਮਐਲਏ ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ ਜੀ ਆਪਣੇ ਅਹੁਦੇ, ਸਪੀਕਰ ਸਾਹਿਬ ਨੂੰ ਅਪੀਲ ਕੀਤੀ ਕਿ ਮੇਰਾ ਜਿਹੜਾ ਅਸਤੀਫਾ ਮਨਜ਼ੂਰ ਕਰ ਲਿਆ ਜਾਵੇ। ਕਾਰਨ ਕੀ ਬਣੇ ਨੇ ਤੁਹਾਡੀ ਪਾਰਟੀ ਦੇ ਐਮਐਲਏ ਨੇ?
ਦੇਖੋ, ਮੈਂ ਐਵੇਂ ਕਹਾਂ, ਮੈਂ ਤੇ ਫੀਲਡ ਸੀਗਾ, ਸਿੱਧਾ ਫੀਲਡ ਚੋਂ ਇੱਧਰ ਆ ਗਿਆ।
ਹਾਂਜੀ
ਇਹ ਵੀ ਸਾਡੇ ਫੀਲਡ ਹੀ, ਇਹ ਵੀ ਸਾਡੀ ਕੌਂਸਟੀਚੁਐਂਸੀ ਦਾ ਹਿੱਸਾ।
ਹਾਂਜੀ। ਹੂੰ
ਮੈਨੂੰ ਮੀਡੀਆ ਤੋਂ ਹੀ ਤੁਹਾਡੇ ਵਰਗੇ ਸਾਥੀਆਂ ਤੋਂ ਪਤਾ ਲੱਗਿਆ ਰਿਜ਼ਾਈਨ ਕਰਤਾ।
ਹੂੰ
ਐਗਜ਼ੈਕਟ ਮੈਨੂੰ ਪਤਾ ਨਹੀਂ ਕੀ ਕਾਰਨ ਹੈ, ਕੀਤਾ ਨਹੀਂ ਕੀਤਾ, ਕਿਉਂ ਕੀਤਾ, ਇਹ ਤੇ ਮੈਂ ਹਜੇ ਨਹੀਂ ਦੱਸ ਸਕਦਾ, ਮੈਨੂੰ ਪਤਾ ਹੀ ਨਹੀਂ।
ਹੂੰ ਤੁਸੀਂ ਬੁਲਾਰੇ ਬਹੁਤ ਵੱਡੇ ਹੋ ਸਰ, ਹਰ ਟਾਈਮ ਤੁਹਾਡੀ ਅਸੀਂ ਸਪੀਚ ਸੁਣਦੇ ਹਾਂ ਜਦੋਂ ਵੀ ਕਾਨਫਰੰਸਾਂ ਹੋਣੀਆਂ, ਜੋ ਵੀ ਹੋਣਾ, ਪਰ ਤੁਹਾਡੇ ਕੋਲ ਇੱਕ ਇੱਕ ਰਿਪੋਰਟ ਹੁੰਦੀ ਹੈ ਇਲਾਕੇ ਦੀ, ਹਲਕੇ ਦੀ ਵੀ।
ਹਲਕੇ ਦੇ ਵਿੱਚ ਵਿਕਾਸ ਨਾ ਹੋਣ ਦੇ ਕਾਰਨ ਲੱਗਦਾ ਕਿ ਅਸਤੀਫਾ ਦੇਣਾ ਪਿਆ ਐਮਐਲਏ ਨੂੰ ਮੂਲਵਾਨ ਨੂੰ?
ਨਹੀਂ, ਵਿਕਾਸ ਤੇ ਪੰਜਾਬ 'ਚ ਹੋ ਰਿਹਾ ਲਗਾਤਾਰ।
ਨਹੀਂ, ਵਿਕਾਸ ਦੇ ਹਲਕਾ ਖਰੜ ਦੀ ਗੱਲ ਕਰ।
ਨਹੀਂ, ਹਲਕਾ ਖਰੜ ਦੀ ਮੈਂ ਉਹਨਾਂ ਦੇ ਰਿਜ਼ਾਈਨ ਤੇ ਮੈਂ ਤੁਹਾਨੂੰ ਆਲਰੇਡੀ ਕਹਿ ਚੁੱਕਿਆ, ਮੈਨੂੰ ਪਤਾ ਨਹੀਂ ਹੈ ਕੀ ਕਾਰਨ ਹੈ ਔਰ ਉਹ ਕਿੰਨਾ ਕੁ ਸੱਚਾਈ ਹੈ ਵੀ ਮੈਨੂੰ ਐਗਜ਼ੈਕਟ ਪਤਾ ਨਹੀਂ, ਕਿਉਂਕਿ ਮੀਡੀਆ 'ਚ ਕਈ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ।
ਹੂੰ ਹੂੰ ਅਸਤੀਫਾ ਦਿੱਤਾ ਹੈ ਜੀ। ਰਣਜੀਤ ਸਿੰਘ ਗਿੱਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋ ਸਕਦੇ ਜਿਮਨੀ ਚੋਣ ਦੇ ਵਿੱਚ ਅਗਰ ਐਮਐਲਏ?
ਨਹੀਂ, ਗਿੱਲ ਸਾਹਿਬ ਦਾ ਤਾਂ ਮੈਂ ਕੱਲ ਸੁਣਿਆ ਸੀ, ਉਹਨਾਂ ਨੇ ਆਪਣੇ ਜਿਹੜੇ ਕਾਰਨ ਹੈ ਅਸਤੀਫਾ ਦਿੰਦੇ ਉਹ ਆਪ ਦੱਸੇ ਆ, ਉਹ 'ਚ ਮੈਨੂੰ ਦੱਸਣ ਦੀ ਲੋੜ ਹੀ ਨਹੀਂ ਹੈ।
ਹਾਂਜੀ। ਹੂੰ ਨਹੀਂ, ਮੈਂ ਪੁੱਛ ਰਿਹਾ ਕਿ ਆਮ ਆਦਮੀ ਪਾਰਟੀ ਦੇ ਚਿਹਰੇ ਹੋ ਸਕਦੇ ਨੇ ਇੱਥੇ ਹਲਕਾ ਖਰੜ ਦੇ ਵਿੱਚ?
ਕਿੱਥੇ? ਇਹ ਤੇ ਬਾਅਦ ਦੀਆਂ ਗੱਲਾਂ ਨਾ, ਮੈਂ ਹੁਣੇ ਕਹਿ ਵੀ ਚਿਹਰੇ ਹੋ ਸਕਦੇ ਸਰ, ਅਜੇ ਤੇ ਐਮਐਲਏ ਆਮ ਆਦਮੀ ਪਾਰਟੀ ਦੀ ਹੈ।
ਹੂੰ ਹਾਂ ਹਾਂਜੀ
ਅਸਤੀਫਾ ਮੰਨ ਲਓ ਦਿੱਤਾ ਵੀ ਜੇ ਤੁਸੀਂ ਕਹਿ ਰਹੇ ਹੋ, ਉਹ ਅਸਤੀਫਾ ਮਨਜ਼ੂਰ ਹੋਣਾ ਨਹੀਂ ਹੋਣਾ ਇਹ ਤੇ ਪਾਰਟੀ ਨੇ ਦੇਖਣਾ।
ਹਾਂਜੀ ਹਾਂਜੀ ਹੂੰ ਠੀਕ ਹੈ।
ਇੱਕ ਮਿੰਟ ਸਰ, ਮੈਂ ਗੱਲ ਕਰ, ਸਰ ਮੇਰੀ ਬੇਨਤੀ।
ਹਾਂਜੀ, ਕਰੋ ਜੀ, ਕਰੋ।
ਜੀ, ਅੱਜ ਸਾਡੇ ਜਿਹੜੇ ਅਨੰਦਪੁਰ ਸਾਹਿਬ ਦੇ ਹਲਕੇ ਤੋਂ ਮਾਲਵਿੰਦਰ ਕੰਗ ਜਿਹੜੇ ਐਮਪੀ ਇੱਥੇ ਪਹੁੰਚੇ ਸੀ, ਕੀ ਉਹਨਾਂ ਨੂੰ ਜਿਹੜੀ ਤੁਸੀਂ ਦਿੱਕਤਾਂ ਦੱਸੀਆਂ ਤੇ ਉਹਨਾਂ ਦੇ ਵੱਲੋਂ ਕੀ ਕਿਹਾ ਜੀ?
ਪਹਿਲਾਂ ਤਾਂ ਜੀ ਮੈਂ ਐਮਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ ਜੀ ਕਿ ਉਹਨਾਂ ਨੇ ਸਾਡੇ ਇੱਕ ਮੈਸੇਜ ਤੋਂ ਇੱਥੇ ਆਣ ਕੇ ਲੋਕਾਂ ਦੇ ਦੁੱਖ ਤਕਲੀਫ ਦੇਖੀ, ਇੱਥੇ ਇੱਕ ਮੈਸੇਜ ਤੋਂ ਵਿਜ਼ਿਟ ਕਰਿਆ ਜੀ।
ਹੂੰ ਹੂੰ
ਅਤੇ ਐਮਪੀ ਸਾਹਿਬ ਨੂੰ ਜੀ ਆਪਾਂ ਜਿੱਦਾਂ ਮੁੱਢਲੀ ਇੱਥੇ ਸਹੂਲਤਾਂ ਦੀ ਜਿਹੜੀ ਸਾਨੂੰ ਮੇਨ ਗੱਲ ਰੋਡ ਦੀ ਹੈ ਜੀ, ਇਹ ਪੁਲੀਆਂ ਦੀ ਖਸਤਾ ਹਾਲਤ ਹੋ ਗਈ ਜੀ, ਕਾਫੀ ਦੇਰ ਪਹਿਲਾਂ ਲੱਗ ਲਈ, ਹੁਣ ਇਹ ਡਿੱਗਣ ਦੀ ਕਗਾਰ 'ਤੇ ਨੇ ਜੀ।
ਹੂੰ
ਅਤੇ ਇਹਨਾਂ ਵਾਸਤੇ ਆਪਾਂ ਐਮਪੀ ਸਾਹਿਬ ਨੂੰ ਅੱਜ ਰਿਕੁਐਸਟ ਕਰੀ ਹੈ ਜੀ ਕਿ ਇੱਥੇ ਇਹਨਾਂ 'ਤੇ ਹਾਈ ਲੈਵਲ ਪੁਲ ਲਗਾਏ ਜਾਣ ਜੀ।
ਹੂੰ
ਅਤੇ ਇੱਕ ਆਪਣਾ ਜੀ ਮਾਜਰੀਆਂ ਸੰਬੰਧੀ, ਇੰਤਕਾਲ ਸੰਬੰਧੀ ਇੱਕ ਦਿੱਕਤ ਸੀ ਜੀ ਸਾਨੂੰ, ਉਹ ਆਪਾਂ ਉਹਨਾਂ ਨੂੰ ਬੇਨਤੀ ਕਰੀਏ ਜੀ ਵੀ ਸਾਡਾ ਮਸਲਾ ਜਲਦੀ ਤੋਂ ਜਲਦੀ ਹੱਲ ਕਰਾਓ ਜੀ।
ਹੂੰ ਹੂੰ
ਅਤੇ ਤੁਸੀਂ ਸੈਂਟਰ ਦੇ ਵੀ ਵਜ਼ੀਰ ਹੈ ਜੀ ਉਹ, ਅਤੇ ਸਾਨੂੰ ਉੱਥੇ ਜਾ ਪੁਲਾਂ ਦਾ ਸਾਡਾ ਮੁੱਦਾ ਉਹ ਜਲਦੀ ਹੱਲ ਕਰਵਾ ਸਕਦੇ ਆ ਜੀ। ਅਤੇ
ਅੱਛਾ, ਜਿਸ ਤਰ੍ਹਾਂ ਹਰ ਸਾਲ ਜਦੋਂ ਬਰਸਾਤਾਂ ਆਉਂਦੀਆਂ ਹੈ ਤਾਂ ਇਦਾਂ ਦੀ ਦਿੱਕਤਾਂ ਜਿਹੜੀਆਂ ਸਾਹਮਣੇ ਆਉਂਦੀਆਂ ਹੈ ਕਿ
ਐਮ ਐਲ ਏ ਸਾਹਿਬ ਨੂੰ ਵੀ ਇਹ ਇੱਕ ਦੋ ਵਾਰੀ ਮੁੱਦਾ ਦੱਸਿਆ ਜੀ ਪਹਿਲਾਂ ਵੀ, ਅਤੇ ਉਹਨਾਂ ਵੱਲੋਂ ਵੀ ਸਾਨੂੰ ਆਸ਼ਵਾਸਨ ਦਵਾਇਆ ਗਿਆ ਜੀ ਕਿ ਮੈਂ ਤੁਹਾਡੇ ਪੁਲਾਂ ਦਾ ਇਹ ਜੋ ਪ੍ਰਪੋਜ਼ਲ ਹੈ ਇਹ ਪਾ ਕੇ ਭੇਜ ਦਿਆਂ।
ਹੂੰ
ਜਿੱਦਾਂ ਕਿ ਮੈਂ ਹੋਰ ਪਾਸੇ ਪੁਲ ਮਨਜ਼ੂਰ ਮਨਜ਼ੂਰ ਕਰਵਾਏ ਆ ਅਤੇ ਮੈਂ ਇਹ ਤੁਹਾਡਾ ਵੀ ਪਾ ਕੇ ਭੇਜ ਦੇ, ਜਲਦ ਤੋਂ ਜਲਦ ਇਹ ਮਨਜ਼ੂਰ ਹੋ ਜਾਣਗੇ।
ਹੂੰ ਅੱਛਾ, ਸਾਢੇ ਅ, ਦੇਖੋ ਸਾਢੇ ਤਿੰਨ ਸਾਲ ਹੋ ਗਏ ਸਰਕਾਰ ਕੇ, ਡੇਢ ਸਾਲ ਹੈ- ਰਹਿ ਗਿਆ ਜਿਹੜਾ ਸਰਕਾਰ, ਤਾਂ ਕੀ ਲੱਗਦਾ ਹੈ ਕਿ ਇਹ ਜਿਹੜੇ ਪੁਲ ਹੈ ਇਹਨਾਂ ਦੇ ਕੰਮ ਹੋਵੇਗਾ ਸਰਕਾਰ ਦੇ ਰਹਿੰਦੇ ਰਹਿੰਦੇ?
ਹਾਂਜੀ ਹਾਂਜੀ, ਸਾਨੂੰ ਪੂਰਾ ਵਿਸ਼ਵਾਸ ਹੈ ਜੀ, ਐਮਪੀ ਸਾਹਿਬ 'ਤੇ ਪੂਰਾ ਵਿਸ਼ਵਾਸ ਹੈ ਜੀ, ਹਲਕਾ ਵਿਧਾਇਕ 'ਤੇ ਪੂਰਾ ਵਿਸ਼ਵਾਸ ਹੈ ਜੀ ਕਿ ਇਹ ਸਾਡਾ ਮਸਲਾ ਜ਼ਰੂਰ ਕਰਵਾਉਣਗੇ ਜੀ ਹੱਲ, ਸਰਕਾਰ ਦੇ ਰਹਿੰਦੇ ਰਹਿੰਦੇ ਇਹ ਜ਼ਰੂਰ ਕਰਾਉਣਗੇ ਜੀ।
ਹੂੰ ਅੱਛਾ, ਦੇਖੋ ਤੁਸੀਂ ਪੰਜਾਂ ਪਿੰਡਾਂ ਦੇ ਸਰਪੰਚ, ਪੰਚ ਅਤੇ ਹੋਰ ਜਿਹੜੇ ਪਿੰਡ ਨਿਵਾਸੀ ਇੱਥੇ ਇਕੱਠੇ ਹੋਏ ਸੀ, ਪਿੰਡਾਂ ਦੇ ਵਿੱਚ ਵੀ ਜਿਹੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਪਿੰਡਾਂ ਦੇ ਵਿੱਚ ਕੰਮ ਨਹੀਂ ਹੋ ਰਿਹਾ, ਗ੍ਰਾਂਟਾਂ ਨਹੀਂ ਆ ਰਹੀਆਂ, ਉਹਦੇ ਬਾਰੇ ਵੀ ਗੱਲ ਕੀਤੀ ਤੁਸੀਂ?
ਹਾਂਜੀ ਹਾਂਜੀ, ਆਪਾਂ ਰਿਕੁਐਸਟ ਕਰੀਏ ਜੀ ਐਮਪੀ ਸਾਹਿਬ ਨੂੰ ਕਿ ਸਾਡੀ ਪੰਚਾਇਤਾਂ ਨੂੰ ਜੀ ਲਗਭਗ ਪੰਜ ਪੰਚਾਇਤਾਂ ਪੈਂਦੀਆਂ ਜੀ, ਵੀ ਹਾਲੇ ਤੱਕ ਕੋਈ ਵੀ ਗ੍ਰਾਂਟ ਨਹੀਂ ਜੀ, ਕੋਈ ਵੀ ਫੰਡ ਨਹੀਂ ਇਹਨਾਂ ਨੂੰ ਆਇਆ।
ਹੂੰ
ਜੇ ਫੰਡ ਨਹੀਂ ਆਊਗਾ ਜੀ, ਪੰਚਾਇਤਾਂ ਵੀ ਕਿੱਥੋਂ ਡਿਵੈਲਪ ਕਰਨਗੇ ਜੀ ਪਿੰਡਾਂ ਨੂੰ?
ਹੂੰ
ਅਤੇ ਅਸੀਂ ਬੇਨਤੀ ਕਰੀਏ ਜੀ ਵੀ ਇਹਨਾਂ ਨੂੰ ਫੰਡ ਮੁਹੱਈਆ ਕਰਾਓ ਜੀ, ਗ੍ਰਾਂਟਾਂ ਮੁਹੱਈਆ ਕਰਾਓ, ਤਾਂ ਕਿ ਪਿੰਡਾਂ ਦੇ ਕੰਮ ਸਾਰੇ ਇੱਦਾਂ ਹੀ ਪਏ ਆ ਜੀ ਅਧੂਰੇ।
ਅੱਛਾ, ਕਿਹੜੇ ਕਿਹੜੇ ਪਿੰਡਾਂ ਦੇ ਜਿਹੜੇ ਅੱਜ ਸਰਪੰਚ ਇੱਥੇ ਪਹੁੰਚੇ ਸੀ?
ਇੱਥੇ ਜੀ ਜੈਂਤੀ ਮਾਜਰੀ ਤੋਂ ਸਰਪੰਚ ਸਾਹਿਬ ਪਹੁੰਚੇ ਹੋਏ ਨੇ ਜੀ, ਅਤੇ ਗੋੜੇ ਤੋਂ ਸਰਪੰਚ ਸਾਹਿਬ ਪਹੁੰਚੇ ਹੋਏ ਨੇ ਜੀ, ਕਸੋਲੀ ਤੋਂ ਸਰਪੰਚ ਸਾਹਿਬ ਆਏ ਹੋਏ ਨੇ ਜੀ, ਕਰੌਂਦਿਆਂ ਵਾਲੇ ਤੋਂ ਆਏ ਹੋਏ ਨੇ ਅਤੇ ਬਘਿੰਡੀ ਤੋਂ ਵੀ ਸਰਪੰਚ ਸਾਹਿਬ ਪਹੁੰਚੇ ਹੋਏ ਨੇ ਜੀ।
ਹੂੰ
ਬਲਾਕ ਸੰਮਤੀ ਮੈਂਬਰ ਵੀ ਹੈਗੇ ਆ ਜੀ, ਸਾਰੇ ਅਹੁਦੇਦਾਰ, ਪੰਚ, ਸਰਪੰਚ, ਲੰਬੜਦਾਰ ਸਾਰੇ ਮੌਜੂਦ ਹੈ ਜੀ।
ਹੂੰ ਠੀਕ ਹੈ ਜੀ, ਸਰਪੰਚ ਸਾਹਿਬ ਨੂੰ ਦੇ ਦਿਓ।
ਹਾਂਜੀ।
ਆਪ ਤਾਂ ਪਬਲਿਕ ਨੇ ਉਹਨਾਂ ਤੋਂ ਲੈਣਾ।
ਤੇ ਉਹ ਜਵਾਬ ਦੇ ਜਦ ਹੀ ਬਣਨਗੇ ਜਦੋਂ ਸਰਕਾਰਾਂ ਸਹਿਯੋਗ ਕਰਨਗੀਆਂ ਜੀ। ਸੋ ਸਾਡੀ ਤਾਂ ਇਹੀ ਬੇਨਤੀ ਹੈ ਕਿ ਜੇ ਅ, ਅੱਜ ਅੱਜ ਵੈਸੇ ਹੁਣ ਤਾਂ ਜਿਹੜੇ ਨਵੇਂ ਜਿੰਨੇ ਵੀ ਸਰਪੰਚ ਨੇ, ਸਾਰੇ ਯੰਗਸਟਰ ਨੇ, ਠੀਕ ਹੈ ਜੀ, ਉਹਨਾਂ ਦੀ ਕੋਸ਼ਿਸ਼ ਵੀ ਰਹਿੰਦੀ ਹੈ ਵੀ ਚਲੋ ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਜੋ ਆਪਾਂ ਡਿਵੈਲਪ ਕਰ ਸਕੀਏ, ਜੋ ਜੋ ਵੀ ਪਬਲਿਕ ਦੀ ਸੇਵਾ ਕਰ ਸਕੀਏ। ਉਹ ਕੋਈ ਇੰਨੇ ਬੜੇ ਕੋਈ ਵੀ ਅੱਜ ਕੱਲ੍ਹ ਕੋਈ ਐਡਾ ਬੜਾ ਰਾਜਨੀਤਿਕ ਨੇਤਾ ਨਹੀਂ ਹੈਗਾ ਮ- ਸਰਪੰਚ, ਉਹ ਸਿਰਫ ਤੇ ਸਿਰਫ ਜੇ ਪਬਲਿਕ ਲਈ ਸੋਚਦਾ ਹੈ। ਪਰ ਪਬਲਿਕ ਲਈ ਉਹ ਜਦੇ ਕਰੇਗਾ ਜਦੋਂ ਸਰਕਾਰ ਸਹਿਯੋਗ ਕਰੇਗੀ। ਸਰਕਾਰ ਨੂੰ ਇਹ ਇਹਨਾਂ ਪਹਿਲੂਆਂ ਤੇ ਅ, ਸੋਚਣਾ ਚਾਹੀਦਾ ਸੋਚਣਾ ਚਾਹੀਦਾ ਜੀ ਕਿ ਉਹ ਦੇਖੋ ਹੁਣ ਸਰਪੰਚ ਹੈ ਜੀ, ਅ, ਜਦੋਂ ਸਰਪੰਚ ਬਣ ਗਿਆ, ਸਰਪੰਚ ਨੂੰ
ਕਿਹੜੇ ਕਿਹੜੇ ਕੰਮ ਹੈ ਉਹ ਉਹੀ ਦੱਸੋ ਨਾ ਜੀ।
ਕੰਮ ਤਾਂ ਸਾਡੇ ਹੁਣ ਇੱਥੋਂ ਲਾ ਲਓ, ਅ, ਚਾਹੇ ਸੜਕ ਦੀ ਗੱਲ ਕਰ ਲਈਏ ਅ, ਤੇ ਸਕੂਲ ਦੀ ਗੱਲ ਕਰ ਲਓ, ਸਕੂਲ ਸਕੂਲਾਂ 'ਚ ਵੀ ਬਹੁਤ ਘਾਟ ਹੈਗੀ।
ਸੜਕ ਚਲੋ ਅਲੱਗ ਮੈਟਰ। ਹਾਂਜੀ।
ਹੁਣ ਜਿੱਦਾਂ ਸਾਡੇ ਬੱਚੇ ਆ ਜੀ ਇੱਧਰੋਂ ਉੱਪਰੋਂ ਅ, ਪੰਜ ਚਾਰ ਪਿੰਡਾਂ ਦੇ ਜਿਹੜੇ ਬੱਚੇ ਨੇ, ਉਹ ਅੱਠ ਦਸ ਕਿਲੋਮੀਟਰ ਥੱਲੇ ਜਾਂਦੇ ਨੇ ਪੜ੍ਹਨ ਲਈ।
ਹੂੰ ਸਕੂਲ ਦੀ ਵੱਡੀ ਘਾਟ ਹੈ ਜੀ।
ਇਹ ਇਹ ਵੀ ਸਮੱਸਿਆ ਕਿ ਅਸੀਂ ਚਾਹੁੰਦੇ ਹਾਂ ਵੀ ਸਾਡੇ ਸਕੂਲ ਜਿਹੜੇ ਆ ਨਾ ਅਪਗ੍ਰੇਡ ਕੀਤੇ ਜਾਣ।
ਹੂੰ।